ਪਾਰਟਿੰਗ ਤੇਜੀਵਾਲ ਸਿੰਘ ਸਾਹਿਬ ਦੀ ਜਤ ਤੇ ਮਾਨ ਮਾਨ ਸਾਹਿਬ ਦਾ ਜਿਨ੍ਹਾਂ ਨੇ ਪੰਜਾਬ ਵਿੱਚ ਕਲੀਨਿਕ ਖੋਲ੍ਹ ਕੇ ਲੋਕਾਂ ਨੂੰ ਦਵਾਈ ਲੈਣ ਵਾਸਤੇ ਨੇੜੇ ਜਾਣਾ ਪੈਂਦਾ ਇਹਦੇ ਇਹਦੇ ਨਾਲ ਲੋਕਾਂ ਨੂੰ ਮਾਲ ਸਹੂਲਤ ਨਹੀਂ ਬੜੀ ਵਧੀਆ ਮਿਲਦੀਆਂ ਜਿਹਦੇ ਨਾਲ ਲੋਕ ਆਪਣੀ ਦੂਰੀ ਨੂੰ ਨੇੜੇ ਗੱਲ ਕਰਕੇ ਛੇਤੀ ਪਹੁੰਚ ਸਕਦੇ ਨੇ ਤੇ ਨਾਲੇ ਇਹਦੇ ਵਿੱਚ ਇਹ ਵੀ ਗੱਲ ਹੈ ਜੀ ਵੀ ਅ ਦਵਾਈ ਲੈਣ ਵੇਲੇ ਕੋਈ ਪੈਸਾ ਨਹੀਂ ਲੱਗਣਾ ਸਿਰਫ ਇੱਕ ਹੀ ਆ ਬੰਦੇ ਨੂੰ ਇੱਥੇ ਆਉਣ ਦੀ ਤਕਲੀਫ ਹੋਣੀ ਐ ਐਨਾ ਕਹਿੰਦਾ ਹਲਵਾ ਜੀ ਬੈਗਰੀ ਖਾਲਸਾ ਜੀ ਪਤੀ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਦਿਹਾਤੀ ਆਮ ਆਦਮੀ ਪਾਰਟੀ ਪੰਜਾਬ ਅੱਜ ਜੋ ਉਦਘਾਟਨ ਕੀਤਾ ਗਿਆ ਆਮ ਆਦਮੀ ਦੀ ਲਗੀ ਕਹਿਣਾ ਤੁਹਾਨੂੰ ਅੱਜ ਜੋ ਆਮ ਆਦਮੀ ਪਾਰਟੀ ਦਾ ਉਦਘਾਟਨ ਕੀਤਾ ਗਿਆ ਏ ਵਾਰਡ ਨੰਬਰ 5 ਸੰਦਾਲਾ ਦੇ ਵਿੱਚ ਮੈਂ ਇਸ ਦੇ ਲਈ ਸਾਰੇ ਸ਼ਹਿਰ ਨਿਵਾਸੀਆਂ ਨੂੰ ਵਧਾਈ ਦਿੰਨੀ ਆ ਉਹਨਾਂ ਨੂੰ ਇਹ ਆਸ ਵੀ ਦਿਵਾਉਣੀ ਆ ਕਿ ਜਿਹੜੇ ਇਹ ਮਾਨ ਸਾਹਿਬ ਦੇ ਵੱਲੋਂ ਆਮ ਆਦਮੀ ਪਾਰਟੀ ਜਿਹੜੇ ਕਲੀਨਿਕ ਖੋਲੇ ਗਏ ਨੇ ਇਹਨਾਂ ਦੇ ਵਿੱਚ ਉਹਨਾਂ ਨੂੰ ਜੋ ਮੁੱਢਲੀਆਂ ਉਹਨਾਂ ਨੂੰ ਸਹੂਲਤਾਂ ਨੇ ਉਹ ਇੱਥੇ ਮਿਲਣਗੀਆਂ ਇੱਥੇ ਆ ਕੇ ਉਹ ਸਹੂਲਤਾਂ ਲੈ ਸਕਦੇ ਨੇ ਜਿਹੜੀਆਂ ਦਵਾਈਆਂ ਨੇ ਡਾਕਟਰ ਸਾਹਿਬ ਨੇ ਦੱਸਿਆ ਕਿ ਦਵਾਈਆਂ ਬਿਲਕੁਲ ਮੁਫਤ ਦਿੱਤੀਆਂ ਜਾਣਗੀਆਂ ਜਿਹੜੇ ਟੈਸਟ ਨੇ ਉਹ ਵੀ ਫ੍ਰੀ ਕੀਤੇ ਜਾਣਗੇ ਤੇ ਉਹ ਇੱਥੇ ਆ ਕੇ ਆਪਣੀਆਂ ਜਿਹੜੀ ਇੱਥੇ ਮੈਡੀਕਲ ਸਹੂਲਤਾਂ ਉਹ ਲੈ ਸਕਦੇ ਨੇ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਂਦਰੀਵਾਲ ਜੀ ਦਾ ਇੱਕ ਸੁਪਨਾ ਸੀ ਕਿ ਜਿਹੜੇ ਮੋਹੱਲਾ ਕਲੀਨਿਕ ਉਹਨਾਂ ਨੇ ਦਿੱਲੀ ਦੇ ਵਿੱਚ ਖੋਲੇ ਨੇ ਉਸੇ ਤਰ੍ਹਾਂ ਦੇ ਪੰਜਾਬ ਦੇ ਵਿੱਚ ਵੀ ਵੱਖ-ਵੱਖ ਬਾੜਾਂ ਦੇ ਵਿੱਚ ਵੱਖ-ਵੱਖ ਪਿੰਡਾਂ ਦੇ ਵਿੱਚ ਖੋਲੇ ਜਾਣਗੇ ਪਰ ਇਸ ਚੀਜ਼ ਦੀ ਮੈਨੂੰ ਵੱਧ ਖੁਸ਼ੀ ਹੈ ਕਿ ਜਿਹੜੀ ਸਮਰਾਲੇ ਦੇ ਵਿੱਚ ਬਾੜ ਦੇ ਵਿੱਚ ਬਾੜ ਨੰਬਰ 5 ਦੇ ਵਿੱਚ ਆਮ ਆਦਮੀ ਪਾਰਟੀ ਦਾ ਜਿਹੜਾ ਕਲੀਨਿਕ ਖੁੱਲਿਆ ਹੈ ਇਸ ਦੇ ਲਈ ਮੈਂ ਆਪਣੇ ਹਲਕਾ ਵਿਧਾਇਕ ਸੱਤਾ ਜਗਤਾ ਸਿੰਘ ਦਿয়ালਪੁਰਾ ਜੀ ਦਾ ਵੀ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਇਹ ਜਿਹੜੀ ਸਹੂਲਤ ਆ ਉਹ ਸਮਰਾਲੇ ਦੇ ਵਿੱਚ ਲੈ ਕੇ ਆਂਦੀ ਆ ਤੇ ਇਸੇ ਤਰ੍ਹਾਂ ਉਹਨਾਂ ਤੋਂ ਵੀ ਮੈਂ ਆਸ ਪ੍ਰਕਟਾਉਂਦੀ ਹਾਂ ਕਿ ਇਸੇ ਤਰੀਕੇ ਵੱਖ-ਵੱਖ ਬਾੜਾਂ ਦੇ ਵਿੱਚ ਜਿੱਥੇ ਜਿੱਥੇ ਜ਼ਿਆਦਾ ਜਰੂਰਤ ਆ ਉਹਨਾਂ ਥਾਵਾਂ ਦੇ ਉੱਤੇ ਇਸ ਤਰੀਕੇ ਦੇ ਆਮ ਆਦਮੀ ਪਾਰਟੀ ਦੇ ਜਿਹੜੇ ਕਲੀਨਿਕ ਨੇ ਉਹ ਖੋਲੇ ਜਾਣ ਜਿਦੇ ਨਾਲ ਕਿ ਲੋਕਾਂ ਨੂੰ ਜਿਹੜੀਆਂ ਸਮੱਸਿਆਵਾਂ ਦੂਰ ਜਾਣ ਦੀ ਆ ਹਸਪੀਟਲ ਤੱਕ ਜਾਣ ਦੀ ਕੋਈ ਸਮੱਸਿਆ ਆਉਂਦੀ ਆ ਉਹ ਇੱਥੇ ਆ ਕੇ ਮੁਢਲੀ ਸਹਾਇਤਾ ਲੈ ਕੇ ਆਪਣਾ ਇਲਾਜ ਕਰਵਾ ਸਕਦੇ ਨੇ ਅੱਜ ਮੈਂ ਸਾਰੇ ਸਮਰਾਲੇ ਦੇ ਇਲਾਕਾ ਨਿਵਾਸੀਆਂ ਨੂੰ ਮੁਬਾਰਕਵਾਹ ਦੇਣਾ ਚਾਹਨਾ ਕਿ ਜੋ ਆਪਣੇ ਅਰਵਿੰਦ ਕੇਜਰੀਵਾਲ ਜੀ ਜੀ ਉਹਨਾਂ ਦਾ ਸੁਪਨਾ ਸੀ ਮੁਹੱਲਾ ਕਲੀਨਿਕ ਉਹਨਾਂ ਨੇ ਦਿੱਲੀ 'ਚ ਖੋਲੇ ਉਸੇ ਮਾਡਲ ਤੇ ਆਪਣੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਅਤੇ ਮਾਨਯੋਗ ਆਪਣੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦੇ ਸੁਪਨੇ ਨੂੰ ਪੂਰਾ ਕਰਦੇ ਹੋਏ ਅੱਜ ਸਮਰਾਲੇ ਵਿੱਚ ਆਮ ਆਦਮੀ ਕਲੀਨਿਕ ਦਾ ਉਦਘਾਟਨ ਹੋਇਆ ਤੇ ਉਹਦੇ ਨਾਲ ਸਾਰੇ ਲੋਕਾਂ ਨੂੰ ਇੱਕ ਤਾਂ ਇੰਨੀ ਵਧੀਆ ਸਹੂਲਤ ਉਹਨਾਂ ਦੇ ਘਰ ਦੇ ਨੇੜੇ ਮਿਲੂਗੀ ਸਾਰੀ ਦਵਾਈਆਂ ਫ੍ਰੀ ਸਾਰੇ ਟੈਸਟ ਫ੍ਰੀ ਅਤੇ ਵਧੀਆ এনवायरमेंट ਦੇ ਵਿੱਚ ਸਾਫ਼ ਸੁਥਰੇ ਤਰੀਕੇ ਨਾਲ ਉਹਨਾਂ ਨੂੰ ਦਵਾਈ ਮਿਲੂਗੀ ਅਤੇ ਉਹਨਾਂ ਦਾ ਦੂਰ ਨਹੀਂ ਜਾਣਾ ਪਏਗਾ ਤੇ ਇਹ ਬਹੁਤ ਹੀ ਵਧੀਆ ਇੱਕ ਸਰਕਾਰ ਦਾ ਉਪਰਾਲਾ ਹੈ ਤੇ ਹੋਰ ਵੀ ਆਮ ਆਦਮੀ ਕਲੀਨਿਕ ਆਉਣ ਵਾਲੇ ਸਮਝ ਖੁੱਲਣਗੇ ਸਰ ਕਿੰਨੇ ਡਾਕਟਰਸ ਇੱਥੇ ਬੈਠਣਗੇ ਆਮ ਆਦਮੀ ਕਲੀਨਿਕ ਦਾ ਜੋ ਪੈਟਰਨ ਹੈ ਉਹਦੇ ਵਿੱਚ ਇੱਕ ਮੈਡੀਕਲ ਆਫੀਸਰ ਇੱਕ ਫਾਰਮੇਸੀ ਕਲੀਨਿਕ ਅਸਿਸਟੈਂਟ ਇਹ ਤਿੰਨ ਮੁਲਾਜ਼ਮ ਹੁੰਦੇ ਸਰ ਟੈਸਟ ਵਗੈਰਾ ਜਿਹੜੇ ਹੋਣਗੇ ਜੀ ਸਾਰੇ ਟੈਸਟ ਇੱਥੇ ਹੋਣਗੇ ਜੀ ਇਹ ਪ੍ਰਾਇਮਰੀ ਹੈਲਥ ਕੇਅਰ ਹੈ ਪ੍ਰਾਇਮਰੀ ਹੈਲਥ ਕੇਅਰ ਦਾ ਮਤਲਬ ਕਿ ਜਿਹੜੇ ਟੈਸਟ ਇਸ ਲੈਵਲ ਤੇ ਹੋਣੇ ਜ਼ਰੂਰੀ ਆ ਉਹ ਟੈਸਟ ਹੋਣਗੇ ਤੇ ਉਹਦੀ ਰਿਪੋਰਟ ਵੀ ਇੱਥੇ ਮਿਲੇਗੀ ਤੇ ਉਸ ਦੇ ਬਾਅਦ ਜਿਵੇਂ ਜਿਵੇਂ ਹੋਏਗਾ ਉਸ ਤਰ੍ਹਾਂ ਚੱਲੇਗਾ ਮੇਰਾ ਨਾਮ ਐਡਵੋਕੇਟ ਗੁਰਪ੍ਰੀਤ ਸਿੰਘ ਗੋਸਾ ਹੈ ਅੱਜ ਮਹੱਲਾ ਕਲੀਨਿਕ ਦਾ ਉਦਘਾਟਨ ਹੋ ਰਿਹਾ ਵਾ ਕੀ ਕਹਿਣਾ ਚਾਹੁੰਦੇ ਕਿਥੇ ਪਹੁੰਚੇ ਅਸੀਂ ਸਿਰਫ ਇਹੀ ਕਹਿਣਾ ਚਾਹੁੰਦੇ ਆ ਕਿ ਪੰਜਾਬ ਸਰਕਾਰ ਜੋ ਵਾਦਾ ਕਰਕੇ ਆਏ ਸੀ ਕਿ ਅਸੀਂ ਜਿਹੜੀ ਹੈਲਥ ਹੈਗੀ ਆ ਉਹ ਬਿਲਕੁਕੁਲ ਫ੍ਰੀ ਕਰਾਂਗੇ ਜਿਹੜਾ ਆਪਣਾ ਇਲਾਜ ਹੈਗਾ ਸੋ ਅੱਜ 165 ਹੋਰ ਮਹੱਲਾ ਕਲੀਨਿਕ ਜਿਹੜੇ ਹੈਗੇ ਨੇ ਉਹ ਬਣਾਏ ਨੇ ਤੇ ਸਾਡੇ ਸਮਰਾਲੇ ਦੇ ਵਿੱਚ ਐਮਐਲਏ ਸਰਦਾਰ ਜਗਦਾ ਸਿੰਘ ਜੀ ਦਿয়ালਪੁਰਾ ਦੀ ਰਹਿਨਮਾਈ ਦੇ ਵਿੱਚ ਅੱਜ ਉਦਘਾਟਨ ਹੋਇਆ ਮਹੱਲਾ ਕਲੀਨਿਕ ਦਾ ਸੋ ਇੱਥੇ ਬਹੁਤ ਹੀ ਮਲਕੀ ਜਿਹੜੇ ਹੈਗੇ ਨੇ ਐਜੂਕੇਟਡ ਡਾਕਟਰ ਡਾਕਟਰ ਹੈਗੇ ਨੇ ਸੋ ਇਹਨਾਂ ਦੇ ਕੋਲ ਵਧੀਆ ਇਲਾਜ ਕਰਵਾ ਸਕਦੇ ਹੋ ਤੇ ਇੱਥੇ ਜਿਹੜੀ ਬਿਲਕੁਲ ਦਵਾਈ ਹੈਗੀ ਆ ਫ੍ਰੀ ਹੈਗੀ ਆ ਕਿਸੇ ਮਲਕੀ ਪਰਚੀ ਦਾ ਪੈਸਾ ਨਹੀਂ ਲੱਗਦਾ ਕਿਸੇ ਤੁਹਾਡਾ ਟੈਸਟ ਦਾ ਪੈਸਾ ਨਹੀਂ ਲੱਗਦਾ ਸਾਰਾ ਕੁਝ ਬਿਲਕੁਲ ਫ੍ਰੀ ਹੈਗਾ ਸੋ ਸਾਰਿਆਂ ਨੂੰ ਬੇਨਤੀ ਆ ਕਿ ਇੱਥੇ ਆ ਕੇ ਆਪਣਾ ਇਲਾਜ ਕਰਵਾਓ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ